ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀਆਂ ਸਿਆਸੀ ਅਟਕਲਾਂ ਨੂੰ ਖਤਮ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ ਔਰ ਉਹਨਾਂ ਦੇ ਚੋਣ ਮੈਦਾਨ ਵਿੱਚ ਉਤਰਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਹੁਤ ਹੀ ਉਤਸ਼ਾਹਿਤ ਹਨ ਅਤੇ ਇਸ ਗੱਲ ਦਾ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਹੇ ਹਨ ਕਿ ਸੁਖਬੀਰ ਬਾਦਲ ਖੁਦ ਚੋਣ ਮੈਦਾਨ ਵਿੱਚ ਉਤਰੇ ਹਨ। ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਜੰਗੀਰ ਸਿੰਘ ਖੱਟੀਆਂਵਾਲਾ ਨਾਲ। ਹਾਂਜੀ ਡਾਕਟਰ ਸਾਹਿਬ, ਅ, ਸੁਖਬੀਰ ਸਿੰਘ ਬਾਦਲ ਦੀ ਦਾ ਐਲਾਨ ਕਰ ਦਿੱਤਾ ਹੈ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿ ਉਹ ਚੋਣ ਮੈਦਾਨ ਵਿੱਚ ਉਤਰਨਗੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ। ਹੁਣ ਇਸ ਤੋਂ ਬਾਅਦ ਲੋਕ ਸਭਾ ਹਲਕਾ ਹਲਕੇ ਦੇ ਅੰਦਰ ਵੋਟਰਾਂ ਦੀ ਕੀ ਤਸਵੀਰ ਹੋਏਗੀ?
ਸਭ ਤੋਂ ਪਹਿਲਾਂ ਮੈਂ Punjab aj tak web channel ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮੇਂ-ਸਮੇਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀਆਂ ਜਿੰਨੀਆਂ ਵੀ ਗਤੀਵਿਧੀਆਂ ਸੀ ਉਹਨਾਂ ਤੇ ਨਜ਼ਰ ਰੱਖ ਕੇ ਤੇ ਲੋਕਾਂ ਤੱਕ ਪਹੁੰਚਾਇਆ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਤੁਹਾਡਾ ਬਹੁਤ। ਦੂਸਰੀ ਗੱਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਅੱਜ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਟਿਕਟ ਜੋ ਡਿਕਲੇਅਰ ਕੀਤੀ ਹੈ, ਸਾਡੇ ਵਰਕਰਾਂ ਵਿੱਚ ਬਹੁਤ ਖੁਸ਼ੀ ਹੈ, ਕਿਉਂਕਿ ਅਸੀਂ ਵਰਕਰ ਹੀ ਡਿਮਾਂਡ ਕਰ ਰਿਹਾ ਸੀ, ਬਾਦਲ ਸਾਹਿਬ ਨੂੰ ਜਾ ਕੇ ਕੰਪੈਲ ਕਰ ਰਿਹਾ ਸੀ। ਸਾਡੀਆਂ ਮੀਟਿੰਗਾਂ ਵੀ ਹੁੰਦੀਆਂ ਰਹੀਆਂ। ਅਸੀਂ ਕੰਪੈਲ ਕਰਕੇ ਬਾਦਲ ਸਾਹਿਬ ਨੂੰ ਅਸੀਂ ਫਿਰੋਜ਼ਪੁਰ ਤੋਂ ਲਿਆਉਣਾ ਚਾਹੁੰਦੇ ਸੀ। ਕਿਉਂ ਲਿਆਉਣਾ ਚਾਹੁੰਦੇ ਸੀ? ਸ਼ੇਰ ਸਿੰਘ ਘੁਬਾਇਆ ਨੂੰ ਬਾਦਲ ਪਰਿਵਾਰ ਨੇ ਬਹੁਤ ਮਾਣ ਦਿੱਤਾ। ਬਾਦਲ ਸਾਹਿਬ ਨੇ ਘੁਬਾਇਆ ਸਾਹਿਬ ਨੂੰ ਦੇਖ ਲਓ ਪਹਿਲਾਂ ਦੀ ਕੀ ਪੋਜੀਸ਼ਨ ਸੀ, ਅੱਜ ਕਿੱਥੇ ਪਹੁੰਚਾ ਦਿੱਤਾ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਨੇ ਘੁਬਾਇਆ ਪਰਿਵਾਰ ਨੇ ਉੱਪਰ ਚੱਕ ਕੇ ਲਿਆਇਆ, ਅਰਸ਼ ਤੋਂ ਫਰਸ਼ ਤੋਂ ਲੈ ਕੇ ਅਰਸ਼ ਤੇ ਲੈ ਕੇ ਆਏ ਆ, ਉਹਨੂੰ ਨਹੀਂ ਇਹਨਾਂ ਨੇ ਬਖਸ਼ਿਆ ਤੇ ਸਾਡੇ ਇੱਕ ਰਾਏ ਸਿੱਖ ਬਰਾਦਰੀ ਨੂੰ ਕਿਉਂ ਬਖਸ਼ ਸਕਦੇ? ਠੀਕ ਹੈ, ਘੁਬਾਇਆ ਸਾਹਿਬ ਦੇ ਸਮਰਥਕ, ਚੰਦ ਸਮਰਥਕ ਜਿਹੜੇ ਦਾਅਵੇ ਕਰ ਰਹੇ ਆ ਕਿ ਰਾਏ ਸਿੱਖ ਬਰਾਦਰੀ ਸਾਡੇ ਨਾਲ ਹੈ, ਰਾਏ ਸਿੱਖ ਬਰਾਦਰੀ ਸਾਡੇ ਨਾਲ ਹੈ, ਬਿਲਕੁਲ ਝੂਠ ਹੈ। ਅੱਸੀ ਪਰਸੈਂਟ ਸਹੀ ਮਾਇਨੇ ਦੇਖੋ ਤੁਸੀਂ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਾਏ ਸਿੱਖ ਬਰਾਦਰੀ ਖੜੀ ਹੈ।
ਸ਼ੇਰ ਸਿੰਘ ਘੁਬਾਇਆ ਟਿਕਟ ਮਿਲਣ ਤੋਂ ਬਾਅਦ ਲਗਾਤਾਰ ਸੁਖਬੀਰ ਬਾਦਲ ਨੂੰ ਚੈਲੰਜ ਕਰਦੇ ਰਹੇ ਆ ਔਰ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਵਿੱਚ ਵੀ ਕਿਹਾ ਕਿ ਮੈਂ ਡੇਢ ਲੱਖ ਵੋਟ ਤੇ ਸੁਖਬੀਰ ਬਾਦਲ ਨੂੰ ਹਰਾ ਕੇ ਭੇਜਾਂਗਾ।
ਦੇਖੋ, ਗੱਲ ਬੜੀ ਹਾਸੇ ਵਾਲੀ ਗੱਲ ਹੈ ਵੀ ਘੁਬਾਇਆ ਸਾਹਿਬ ਅੱਜ ਉਸ ਪਰਿਵਾਰ ਨੂੰ ਚੈਲੰਜ ਕਰਨ ਕਿ ਡੇਢ ਲੱਖ ਵੋਟ ਤੇ ਮੈਂ ਬਾਦਲ ਨੂੰ ਹਰਾਵਾਂਗਾ। ਘੁਬਾਇਆ ਸਾਹਿਬ ਨੂੰ ਪਤਾ ਤਾਂ ਹੁਣ ਲੱਗੂਗਾ ਮੈਦਾਨ 'ਚ ਜਦੋਂ ਆ ਗਿਆ। ਉਹ ਬਾਦਲ ਸਾਹਿਬ ਆ ਗਏ ਆ, ਉਹਨਾਂ ਨੂੰ ਆਪੇ ਗਿਆਨ ਹੋ ਜਾਊਗਾ ਕਿ ਰਾਏ ਸਿੱਖ ਬਰਾਦਰੀ। ਬਾਕੀ ਦੇਖੋ, ਵੈਸੇ ਤਾਂ ਅਸੀਂ ਇਹ ਗੱਲ ਕਹਿੰਦੇ ਆ, ਘੁਬਾਇਆ ਸਾਹਿਬ ਨੂੰ ਜਦੋਂ ਰਾਏ ਸਿੱਖ ਦੀ ਬਰਾਦਰੀ ਨਹੀਂ ਸੀ ਜਿਤਾਉਂਦੀ, ਰਾਏ ਸਿੱਖ ਬਰਾਦਰੀ ਨੂੰ ਤਾਂ ਦੂਸਰੀਆਂ ਅਦਰ ਬਾਰ ਬਰਾਦਰੀਆਂ ਨੇ ਇੱਕ ਮਾਣ ਦਿੱਤਾ ਹੋਇਆ ਸੀ। ਸਾਨੂੰ ਬੜਾ ਉਸ ਗੱਲ ਤੇ ਖੁਸ਼ੀ ਸੀ, ਪਰ ਘੁਬਾਇਆ ਸਾਹਿਬ ਇੱਕ ਤਾਂ ਨਾਰਾ ਜਿਹੜਾ ਇਹ ਲਾਇਆ ਨਾ ਵੀ ਮੈਂ ਬਰਾਬਰੀ ਦੇਖ ਕੇ ਮੈਂ ਜਿੱਤ ਜਾਂਦਾ, ਕਦੀ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਨਾ ਹੁੰਦਾ ਹੈ। ਇਹ ਤਾਂ ਸਾਰਾ ਸਾਹਮਣੇ ਆ ਜਾਊਗਾ ਤੇਈ ਤਰੀਕ ਨੂੰ। ਘੁਬਾਇਆ ਸਾਹਿਬ ਡੇਢ ਲੱਖ ਕੇ ਬਾਦਲ ਨੂੰ ਹਰਾਉਂਦੇ ਕਿ ਅਸੀਂ ਤਿੰਨ ਲੱਖ ਦੇ ਲਾਗੇ ਨੂੰ ਨਾਰਾ ਆਇਆ ਤਾਂ ਸਾਡਾ ਵੀ ਨਾਮ ਪਤਾ ਲੱਗ ਜੂਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਕੰਮ ਕਰ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਨੇ ਜੋ ਵਿਕਾਸ ਕਰਾਇਆ, ਅੱਜ ਤੁਸੀਂ ਇਹ ਦੇਖ ਲਓ ਤਾਂ ਪਿੰਡਾਂ ਦੇ ਵਿੱਚ ਨੁਹਾਰ ਬਦਲ, ਗਰੀਬ ਲੋਕਾਂ ਨੂੰ ਦਾਲ, ਆਟਾ, ਪੈਨਸ਼ਨ, ਸ਼ਗਨ ਸਕੀਮ, ਬੱਚਿਆਂ ਨੂੰ ਵਜ਼ੀਫੇ, ਐਂਬੂਲੈਂਸ ਇੱਕ ਸੌ ਅੱਠ ਚਲਾਤੀ, ਹਰ ਤਰ੍ਹਾਂ ਦੀ ਸਹੂਲਤਾਂ, ਮੈਡੀਕਲ ਸਹੂਲਤਾਂ ਦਿੱਤੀਆਂ। ਘੁਬਾਇਆ ਸਾਹਿਬ ਪਤਾ ਕੀ ਕਰਦੇ ਸੀ? ਜਦੋਂ ਜਿੱਤਣ ਤੋਂ ਬਾਅਦ ਇਹਨੂੰ ਆਪਣੇ ਪਰਿਵਾਰ ਬਾਰੇ ਸੋਚ ਸੀ ਵੀ ਆਪਣੇ ਪਰਿਵਾਰ ਦਾ ਕੁਝ ਜੋੜਾਂ, ਇਹਨਾਂ ਨੂੰ ਬਰਾਬਰੀ ਉਸ ਟਾਈਮ ਭੁੱਲ ਜਾਂਦੀ ਸੀ। ਅੱਜ ਜਿਹੜੀ ਵਿਰੋਧਤਾ ਕਰ ਰਿਹਾ ਇਹਦੀ ਅਸੀਂ ਦੇਖਿਆ ਜਿਹੜਾ ਰੋਡ ਸ਼ੋਅ 'ਚ, ਅੱਗੇ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਕਿ ਸਾਡੇ ਵਰਕਰ ਬਾਦਲ ਸਾਹਿਬ ਦੇ ਕਹਿਣ ਤੇ ਅਸੀਂ ਘੁਬਾਇਆ ਸਾਹਿਬ ਦੀ ਵੱਧ ਚੜ੍ਹ ਕੇ ਮਿਹਨਤ ਕਰਕੇ ਜਿਤਾਉਂਦੇ ਸੀ ਔਰ ਇਹਨੂੰ ਲੀਡ ਦਵਾਉਂਦੇ ਸੀ। ਪਰ ਬਾਅਦ 'ਚ ਇਹਦੀ ਵਰਡਿੰਗ ਕੀ ਹੁੰਦੀ ਸੀ ਘੁਬਾਇਆ ਸਾਹਿਬ ਦੀ ਕਿ ਜੀ ਮੇਰੇ ਦਾ ਵਿਰੋਧੀ ਮੈਨੂੰ ਹਰਾਉਣ ਦੀ ਕੋਸ਼ਿਸ਼ ਕੀਤੀ। ਘੁਬਾਇਆ ਸਾਹਿਬ ਨੂੰ ਪਤਾ ਹੀ ਹੁਣ ਚੱਲੂਗਾ ਕਿ ਅਸੀਂ ਵਿਰੋਧਤਾ ਹੁੰਦੀ ਕੀ ਹੈ। ਕਾਂਗਰਸ ਪਾਰਟੀ ਨੂੰ ਹਮੇਸ਼ਾ ਇਸੇ ਗੱਲ ਦੀ ਮਾਰ ਪੈਂਦੀ ਹੈ ਕਿ ਕਾਂਗਰਸ ਦੀ ਅੰਦਰੂਨੀ ਫੁੱਟ ਕਾਂਗਰਸ ਦੇ ਕੈਂਡੀਡੇਟ ਨੂੰ ਹਰਾਉਂਦੇ ਸੀ। ਅੱਜ ਤੱਕ ਘੁਬਾਇਆ ਸਾਹਿਬ ਨੂੰ ਜਿਹੜੇ ਖਿਲਾਫ ਅੰਦਰੂਨੀ ਇਹਨਾਂ ਦੀ ਫੁੱਟ ਹੈ ਕਾਂਗਰਸ ਦੀ, ਜੱਗ ਜ਼ਾਹਰ ਹੈ, ਸਾਰਿਆਂ ਦੇ ਸਾਹਮਣੇ ਹੈ। ਕੁਝ ਦਿਨਾਂ ਤੱਕ ਮੈਨੂੰ ਤੇ ਇਹ ਲੱਗਦਾ ਘੁਬਾਇਆ ਸਾਹਿਬ ਕਿਤੇ ਮੈਦਾਨ ਹੀ ਨਾ ਛੱਡ ਕੇ ਭੱਜ ਜਾਣ। ਮੈਨੂੰ ਇਹ ਇੱਥੋਂ ਤੱਕ ਵੀ ਮੈਨੂੰ ਸ਼ੱਕ ਹੈ ਜਿਹੜੇ ਅੱਜ ਹਾਲਾਤ ਪੈਦਾ ਹੋ ਰਹੇ ਆ।
ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਟਿਕਟ ਦੇ ਐਲਾਨ ਲਈ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਜ਼ਿਆਦਾ ਦੇਰੀ ਕੀਤੀ ਹੈ, ਜਾਂ ਕਹਿ ਲਓ ਸਿੱਧੇ ਤੌਰ ਤੇ ਕਿ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਦੇਖ ਰਹੇ ਸੀ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਕਿਹੜਾ ਚੋਣ ਮੈਦਾਨ ਵਿੱਚ ਹੋਏਗਾ। ਅਟਕਲਾਂ ਸੀਗੀਆਂ ਕਿ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲੇਗੀ ਜਾਂ ਨਹੀਂ ਮਿਲੇਗੀ, ਪਰ ਜੇ ਸੁਖਬੀਰ ਸਿੰਘ ਬਾਦਲ ਨੇ ਖੁਦ ਹੀ ਚੋਣ ਮੈਦਾਨ ਵਿੱਚ ਉਤਰਨਾ ਸੀ ਤੇ ਫਿਰ ਉਹਨਾਂ ਨੇ ਇੰਨੀ ਦੇਰੀ ਕਿਉਂ ਕੀਤੀ?
ਪਹਿਲੀ ਗੱਲ ਹੈ ਕਿ ਪੰਜਾਬ ਸਾਰੇ ਸੂਬੇ ਦੇ ਵਿੱਚ ਬਾਦਲ ਸਾਹਿਬ ਨੂੰ ਬਹੁਤ ਜ਼ਿਆਦਾ ਕੰਮ ਹੁੰਦਾ ਹੈ, ਹਰ ਉਹਨਾਂ ਨੇ ਰੈਲੀਆਂ 'ਚ ਪਹੁੰਚਣਾ ਹੁੰਦਾ ਹੈ, ਬਿਜ਼ੀ ਵੀ ਜ਼ਿਆਦਾ ਹੈ। ਦੂਸਰੀ ਗੱਲ ਹੈ ਕਿ ਫਿਰੋਜ਼ਪੁਰ ਹਲਕੇ ਦੀ ਤਸਵੀਰ ਸਾਡੇ ਤਾਂ ਐਸਟੀਮੇਟਡ ਪਹਿਲਾਂ ਹੀ ਸੀਗੇ, ਬਾਦਲ ਸਾਹਿਬ ਨਾਲ ਗੱਲ ਸਾਡੀ ਹੋ ਚੁੱਕੀ ਸੀ। ਅਸੀਂ ਵਰਕਰਾਂ ਨੇ ਬਹੁਤ ਜ਼ਿਆਦਾ ਅਸੀਂ ਦਬਾਅ ਪਾਇਆ ਬਾਦਲ ਸਾਹਿਬ ਤੇ ਵੀ ਸਹੀ ਤੁਹਾਨੂੰ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਾਉਣਾ ਹੈ, ਪਰ ਉਹਨਾਂ ਨੂੰ ਵੀ ਪਤਾ ਸੀ ਜਦੋਂ ਮੈਂ ਹੀ ਕੈਂਡੀਡੇਟ ਹਾਂ, ਸਾਨੂੰ ਤਾਂ ਪਤਾ ਹੀ ਸੀ। ਠੀਕ ਹੈ ਕਿ ਅਸੀਂ ਇਹ ਵੀ ਕੁਝ ਹੋ ਸਕਦਾ ਪਾਰਟੀ ਦੇਖਦੀ ਹੋਵੇ ਵੀ ਪਹਿਲਾਂ ਕਾਂਗਰਸ ਪਾਰਟੀ ਡਿਕਲੇਅਰ ਕਰੇ। ਸਾਨੂੰ ਅਸੀਂ ਚਾਹੁੰਦੇ ਸੀ ਵੀ ਘੁਬਾਇਆ ਸਾਹਿਬ ਮੈਦਾਨ 'ਚ ਆਵੇ, ਫਿਰ ਡਿਕਲੇਅਰ ਕਰੀਏ।
ਪਰ ਪਰ ਇਹ ਇਹ ਵੀ ਸੀਗਾ ਕਿ ਜੇਕਰ ਚੋਣ ਮੈਦਾਨ ਵਿੱਚ ਕੋਈ ਮਰਜ਼ੀ ਹੁੰਦਾ ਕਾਂਗਰਸ ਪਾਰਟੀ ਦਾ, ਜਦੋਂ ਇੱਕ ਪਾਰਟੀ ਪ੍ਰਧਾਨ ਨੇ ਇਲੈਕਸ਼ਨ ਲੜਨਾ ਹੁੰਦਾ ਤਾਂ ਉਹਨਾਂ ਦੇ ਅੰਦਰ ਇੱਕ ਕੌਨਫੀਡੈਂਸ ਹੁੰਦਾ ਹੈ ਕਿ ਮੈਂ ਕੰਮ ਕਰਾਏ ਹੋਏ ਲੋਕਾਂ ਦੇ ਜਾਂ ਹਲਕੇ ਦੇ, ਜਾਂ ਲੋਕਾਂ ਵਿੱਚ ਵੀ ਇਸ ਗੱਲ ਦਾ ਵਿਸ਼ਵਾਸ ਹੋਏਗਾ ਕਿ ਜੇ ਮੈਂ ਇਲੈਕਸ਼ਨ ਲੜਾਂਗਾ ਤਾਂ ਡਿਵੈਲਪਮੈਂਟ ਹੋਏਗੀ।
ਸਾਡੇ
ਤਾਂ ਜਿਹੜੀ ਦੇਰੀ ਉਹ ਕਿਧਰੇ ਨਾ ਕਿਧਰੇ ਵਿਰੋਧੀ ਖੇਮੇ ਵਿੱਚ ਇਸ ਗੱਲ ਦੀ ਚਰਚਾ ਜ਼ਰੂਰ ਬਣੀ ਹੈ ਕਿ ਸੁਖਬੀਰ ਬਾਦਲ ਡਰਦੇ ਰਹੇ।
ਨਹੀਂ ਜੀ, ਕੋਈ ਡਰ ਨਹੀਂ ਸੀ। ਜਿਸ ਤਰ੍ਹਾਂ ਪਹਿਲਾਂ ਜਲਾਲਾਬਾਦ ਸਾਰੇ ਹਲਕੇ ਦਾ ਕੰਸਟੀਚਿਊਸ਼ਨ ਇੰਨਾ ਵਧੀਆ ਵਿਕਾਸ ਹੋਇਆ, ਅੱਜ ਤੁਸੀਂ ਪਿੰਡਾਂ 'ਚ ਜਾਓ ਤੁਹਾਨੂੰ ਪਤਾ ਨਹੀਂ ਚੱਲੇਗਾ ਵੀ ਸ਼ਹਿਰ 'ਚ ਫਿਰਨੇ ਕਿ ਪਿੰਡ 'ਚ ਫਿਰਨੇ। ਹੁਣ ਸਾਨੂੰ ਹੋਰ ਜ਼ਿਆਦਾ ਆਸ ਉਮੀਦ ਹੈ ਕਿ ਸਾਰਾ ਕੰਸਟੀਚਿਊਸੀ ਹਲਕਾ ਜਿੰਨਾ ਵੀ ਐਮਪੀ ਦਾ ਆ, ਬਾਦਲ ਸਾਹਿਬ ਸਾਡੇ ਇੱਥੇ ਆ ਕੇ ਉਹਨਾਂ ਨੇ ਸੈਂਟਰ ਦੇ ਵਿੱਚੋਂ ਸਭ ਕੁਝ ਲਿਆ ਕੇ
ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਸਾਰਿਆਂ ਦੀ ਇੱਕ ਨੁਹਾਰ ਬਦਲ ਦੇਣਗੇ, ਜਿਹੜੀ ਸ਼ੇਰ ਸਿੰਘ ਨੇ ਅੱਜ ਤੱਕ ਕਦੀ ਕੋਸ਼ਿਸ਼ ਹੀ ਨਹੀਂ ਕੀਤੀ। ਲੇਕਿਨ ਸਾਨੂੰ ਇਹ ਪਤਾ ਹੈ, ਪੂਰਨ ਸਾਨੂੰ ਭਰੋਸਾ ਹੈ ਕਿ ਬਾਦਲ ਸਾਹਿਬ ਇੱਥੇ ਜਦੋਂ ਆ ਗਏ ਹੁਣ ਯਾਤਰਾ ਵੀ ਸੌ ਪਰਸੈਂਟ ਹੈ ਔਰ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਜਿੰਨੇ ਵੀ ਹਲਕੇ ਆ ਸਾਡੇ ਨੌ ਕੰਸਟੀਚੁਐਂਸੀ ਹਲਕੇ ਆ, ਸਾਰਿਆਂ ਦਾ ਪੂਰਾ ਵਿਕਾਸ ਹੋਊਗਾ ਔਰ ਸਾਰਾ ਇੱਕ ਨੁਹਾਰ ਬਦਲ ਦੇਣਗੇ ਇਸ ਹਲਕੇ।
ਹਾਂਜੀ ਬਰਨਾਲਾ ਜੀ, ਸੁਖਬੀਰ ਸਿੰਘ ਬਾਦਲ ਚੋਣ ਮੈਦਾਨ ਵਿੱਚ ਨੇ, ਵਰਕਰਾਂ ਨੂੰ ਕਮਰ ਕੱਸ ਲੈਣੀ ਚਾਹੀਦੀ ਹੈ ਤੇ ਕੀ ਤਿਆਰੀ ਹੈ ਭਵਿੱਖ ਦੇ ਵਿੱਚ?
ਅਸੀਂ ਜੀ ਰਾਤ ਹੀ ਪਿੰਡਾਂ 'ਚ ਗਏ ਸੀ, ਜਿਹੜੇ ਮੇਰੇ ਬਲਾਕ ਸੰਮਤੀ 'ਚ ਪੈਂਦੇ ਆ। ਡਾਕਟਰ ਜੰਗੀਰ ਸਿੰਘ ਜੀ ਗਏ ਨੇ, ਗੋਗੀ ਜੀ ਜ਼ੋਨ ਚਾਰਜ ਗਏ ਨੇ, ਮੈਂ ਆਪ ਖੁਦ ਗਿਆ, ਮੇਰੇ ਪਿੰਡ ਫਲੀਆਂ ਲਈ ਮੀਟਿੰਗ ਕੀਤੀ ਹੈ। ਸਾਰੇ ਰਾਏ ਸਿੱਖ ਬਰਾਦਰੀ ਅੱਸੀ ਪਰਸੈਂਟ ਬਾਦਲ ਸਾਹਿਬ ਦੇ ਨਾਲ ਹੈ। ਅਸੀਂ ਬਿਲਕੁਲ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਆ। ਅਸੀਂ ਬਸ ਸਿਰਫ ਇੱਕ ਟਿਕਟ ਦੀ ਕਰਦੇ ਸੀ ਤੇ ਅੱਜ ਅਨਾਉਂਸ ਹੋ ਗਈ। ਅਸੀਂ ਬਹੁਤ ਧੰਨਵਾਦ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸਾਰੇ ਵਰਕਰਾਂ ਦਾ। ਅਸੀਂ ਬਿਲਕੁਲ ਤਨੋਂ ਮਨੋਂ ਸਾਰੇ ਸਰਪੰਚ ਜ਼ੋਰ ਲਾਵਾਂਗੇ। ਬਿਲਕੁਲ ਅਸੀਂ ਸਰਦਾਰ ਸੁਖਬੀਰ ਸਿੰਘ ਬਹੁਤ ਵੱਡੀ ਲੀਡਰ ਹਾਂ।
ਦਿਲੋਂ ਪੂਰੀ ਖੁਸ਼ੀ ਹੈ ਸੁਖਬੀਰ ਸਿੰਘ ਬਾਦਲ ਚੋਣ ਮੈਦਾਨ 'ਚ?
ਹਾਂਜੀ ਸਾਰੇ ਹਾਂਜੀ ਹਾਂਜੀ ਬਿਲਕੁਲ ਦਿਲੋਂ ਬਿਲਕੁਲ ਪੂਰੀ ਖੁਸ਼ੀ ਹੈ ਸਾਰੇ ਪਿੰਡਾਂ ਨੂੰ ਔਰ ਰਾਏ ਸਿੱਖ ਬਾਰਡਰ ਬੈਲਟ ਨੂੰ ਵੀ ਸਾਰੀ ਖੁਸ਼ੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਆਏ ਨੇ। ਜੋ ਫਲੱਡ ਆ ਜਾਂਦੇ ਦਰਿਆ ਦੇ ਮਸਲੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਨੇ ਕੰਮ ਕੀਤੇ, ਜਿਹੜੇ ਪੁਲ ਬਣਾਏ ਆ ਜਿਵੇਂ ਚੰਗੜਾ, ਪਾਇਲਗਾ, ਸਾਰੇ ਪੁਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਦੇ ਚੋਣ ਮੈਦਾਨ ਵਿੱਚ ਉਤਰਨ ਤੋਂ ਬਾਅਦ ਵਰਕਰ ਇਸ ਗੱਲ ਦਾ ਵਿਸ਼ਵਾਸ ਦੇ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਬਾਦਲ ਸਾਹਿਬ ਦੇ ਨਾਲ ਖੜੇ ਹਨ ਔਰ ਆਮ ਵੋਟਰ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ ਹੈ।